ਕੁੜੀ ਮਿੰਨੀ ਕਹਾਣੀ। ਉਹ ਨੌਕਰੀ ਤੋਂ ਰਿਟਾਇਰ ਹੋ ਗਿਆ ਸੀ। ਅਧਰੰਗ ਦੇ ਦੌਰੇ ਨੇ ਉਸਨੂੰ ਅਧੂਰਾ ਜਿਹਾ ਕਰ ਦਿੱਤਾ ਸੀ। ਗਲੀ ਵਿੱਚੋਂ ਲੰਘਦੇ ਮੁੰਡੇ ਉਸਦੇ ਘਰ ਨੇੜੇ ਆ ਕੇ ਅਵਾ-ਤਵਾ ਬੋਲਦੇ ਤੇ ਲੰਘ ਜਾਂਦੇ। ਉਹ ਆਪਣੀ ਬੇਵੱਸੀ 'ਤੇ ਝੂਰਦਾ। ਅੱਜ ਵੀ ਮੁੰਡੇ ਆਵਾਜ਼ਾਂ ਕੱਸਦੇ ਲੰਘ ਗਏ ਸਨ। ਪਿਆ-ਪਿਆ ਉਹ 20 ਸਾਲ ਪਿੱਛੇ ਪਰਤ ਗਿਆ ਸੀ। ਉਸ ਦੇ ਘਰ ਜਦ ਇਹ ਕੁੜੀ ਜੰਮੀ ਸੀ, ਇਸ ਦੇ ਜਨਮ ਤੋਂ ਪਹਿਲਾਂ ਵੀ ਕੁੜੀਆਂ ਹੀ ਹੋਈਆਂ ਸਨ, ਪਰ ਉਹ ਬਚੀਆਂ ਨਹੀਂ ਸਨ। ਪਰ ਡਾਕਟਰੀ ਇਲਾਜ ਨਾਲ ਇਹ ਬਚ ਗਈ ਸੀ। ਸਾਰੇ ਜੀਅ ਖੁਸ਼ ਸਨ। ਉਹ ਕੁੜੀ ਵੱਲ ਵੇਖ ਕੇ ਕਹਿਣ ਲੱਗਾ, "ਮਾਂ, ਮੇਰਾ ਚਿੱਤ ਕਰਦਾ ਸਿਹਰਾ ਬੰਨ੍ਹਾਵਾਂ ਬਾਰ 'ਤੇ।" "ਮੇਰਾ ਪੁੱਤ ਤਾਂ ਕਮਲਾ, ਕਦੇ ਧੀਆਂ ਦੇ ਜੰਮਿਆ ਵੀ?" ਦਾਦੀ ਨੇ ਪੋਤੀ ਨੂੰ ਗੋਦ ਲੈਂਦਿਆਂ ਕਿਹਾ। "ਮਾਂ, ਕੁੜੀ ਤੇ ਮੁੰਡੇ 'ਚ ਫ਼ਰਕ ਹੀ ਕੀ ਏ? ਮਾਈ ਭਾਗੋ, ਲਕਸ਼ਮੀ ਬਾਈ ਕੁੜੀਆਂ ਹੀ ਤਾਂ ਸਨ। ਕਿਰਨ ਬੇਦੀ, ਅੰਮ੍ਰਿਤਾ ਪ੍ਰੀਤਮ।" "ਬੱਸ, ਬੱਸ, ਰਹਿਣ ਦੇ ਆਪਣੀ ਫਿਲਾਸਫੀ ਨੂੰ। ਕੁੜੀ ਕੁੜੀ ਹੀ ਹੁੰਦੀ ਏ।"